ਇਸ ਸਮੇਂ ਦੀ ਵੱਡੀ ਖਬਰ ਬਾਬਾ ਬਕਾਲਾ ਸਾਹਿਬ ਤੋਂ ਆ ਰਹੀ ਹੈ, ਜਿੱਥੇ ਕਿ ਆਪਣੀ ਭੈਣ ਨੂੰ ਮਿਲਣ ਆਈ ਪਤਨੀ ਦੇ ਨਾਲ ਪਤੀ ਦੇ ਵੱਲੋਂ ਦੋਸਤ ਨਾਲ ਰਲ ਕੇ ਜ਼ਬਰਦਸਤੀ ਜ਼ਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਪੁਲਿਸ ਚੌਂਕੀ ਬਾਬਾ ਬਕਾਲਾ ਨੂੰ ਦਰਖਾਸਤ ਦੇ ਵਿੱਚ ਪੀੜਤਾ ਨੇ ਦੋਸ਼ ਲਗਾਇਆ ਕਿ ਮੇਰਾ ਪਹਿਲਾ ਵਿਆਹ ਪਲਵਿੰਦਰ ਸਿੰਘ ਵਾਸੀ ਅ, ਜੱਬੋਵਾਲ ਦੇ ਨਾਲ ਹੋਇਆ ਸੀ, ਜਿੱਥੇ ਮੇਰੇ ਘਰ ਦੇ ਵਿੱਚ ਕੋਈ ਔਲਾਦ ਨਾ ਹੋਣ ਕਰਕੇ ਮੇਰਾ ਪੰਚਾਇਤੀ ਤਲਾਕ ਹੋ ਗਿਆ। ਫਿਰ ਮੈਂ ਅੰਮ੍ਰਿਤਸਰ ਫੈਕਟਰੀ 'ਚ ਨੌਕਰੀ ਕਰਨ ਲੱਗ ਪਈ, ਜਿੱਥੇ ਮੇਰੀ ਸ਼ਰਨਜੀਤ ਸਿੰਘ ਰਿੰਕਾ ਦੇ ਨਾਲ ਜਾਣ ਪਛਾਣ ਹੋਈ, ਤਾਂ ਮੇਰੇ ਪਰਿਵਾਰ ਨੇ ਮੇਰਾ ਵਿਆਹ ਰਿੰਕਾ ਟਰੱਕ ਡਰਾਈਵਰ ਦੇ ਨਾਲ ਕਰ ਦਿੱਤਾ। ਉਹ ਨਸ਼ੇ ਦਾ ਆਦੀ ਸੀ ਅਤੇ ਮੇਰੀ ਕੁੱਟਮਾਰ ਕਰਦਾ ਸੀ, ਜਿਸ ਕਰਕੇ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਤੇ ਉਹਨਾਂ ਨੇ ਕਈ ਵਾਰ ਮੈਨੂੰ ਨਾਲ ਲੈ ਗਏ, ਉਸ ਨੂੰ ਬਹੁਤ ਸਮਝਾਇਆ ਪਰ ਉਹ ਨਹੀਂ ਸਮਝਿਆ। ਪਰਿਵਾਰ ਨੇ ਸਮਝਾ ਕੇ ਪਰ ਫਿਰ ਵੀ ਜਿਹੜਾ ਉਹ ਕੁੱਟਮਾਰ ਕਰਨੋਂ ਨਾ ਹਟਿਆ, ਤਾਂ ਮੇਰੀ ਮਾਤਾ ਅਤੇ ਮੇਰੇ ਭਰਾ ਨੇ ਮੈਨੂੰ ਆਪਣੇ ਘਰ ਮੱਲੋਵਾਲ ਲੈ ਆਏ। ਬੀਤੇ ਦਿਨੀ ਮੈਂ ਆਪਣੀ ਭੈਣ ਨੂੰ ਬਾਬਾ ਬਕਾਲਾ ਸਾਹਿਬ ਮਿਲਣ ਦੇ ਲਈ ਆਈ ਸੀ, ਤਾਂ ਮੇਰਾ ਪਤੀ ਰਿੰਕਾ ਪਿਸਤੌਲ ਦੀ ਨੋਕ ਤੇ ਮੈਨੂੰ ਆਪਣੇ ਨਾਲ ਸ਼ਮਸ਼ਾਨ ਘਾਟ ਵਿਖੇ ਲੈ ਗਿਆ, ਜਿੱਥੇ ਕਿ ਉਹਨੇ ਆਪਣੇ ਦੋਸਤ ਦੇ ਨਾਲ ਰਲ ਕੇ ਮੇਰੀ ਮਰਜ਼ੀ ਦੇ ਖਿਲਾਫ ਮੇਰੇ ਨਾਲ ਜ਼ਬਰ ਜਨਾਹ ਕੀਤਾ ਹੈ। ਔਰ ਬਾਅਦ ਦੇ ਵਿੱਚ ਮੇਰੇ ਪਰਿਵਾਰ ਵਾਲੇ ਮੈਨੂੰ ਲੱਭਦੇ ਲੱਭਦੇ ਇੱਥੇ ਆਏ, ਤਾਂ ਮੈਨੂੰ ਇਹ ਬੇਹੋਸ਼ੀ ਦੀ ਹਾਲਤ ਵਿੱਚ ਸੁੱਟ ਕੇ ਇੱਥੋਂ ਭੱਜ ਗਿਆ, ਜਿਸ ਤੇ ਅਸੀਂ ਪੁਲਿਸ ਚੌਂਕੀ ਬਾਬਾ ਬਕਾਲਾ ਸਾਹਿਬ ਤਜਿੰਦਰ ਸਿੰਘ ਏਐਸਆਈ, ਗੁਰਦੀਪ ਸਿੰਘ ਏਐਸਆਈ, ਸਿਪਾਹੀ ਪ੍ਰਗਟ ਸਿੰਘ ਨੂੰ ਦਰਖਾਸਤ ਦੇ ਕੇ ਜਾਣਕਾਰੀ ਦਿੱਤੀ ਹੈ, ਜਿਸ ਤੇ ਕੁਲਵੰਤ ਕੌਰ ਏਐਸਆਈ ਨੇ ਜੁਰਮ ਸਤਾਹਠ ਸੱਤਰ ਇੱਕ ਅਤੇ ਇੱਕ ਸੌ ਸੈਂਤੀ ਦੋ ਬੀਐਨਐਸ ਚੌਵੀ ਚੁਰੰਜਾ ਉਨਾਹਠ ਥਾਣਾ ਬਿਆਸ ਵਿਖੇ ਪਰਚਾ ਦਰਜ ਕਰਕੇ ਦੋਸ਼ੀ ਰਿੰਕਾ ਨੂੰ ਮੋਟਰਸਾਈਕਲ ਦੇ ਸਮੇਤ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿਸ ਤੇ ਮਾਣਯੋਗ ਜੱਜ ਸਾਹਿਬਾਨ ਨੇ ਅ, ਇਹਨਾਂ ਦਾ ਤਿੰਨ ਦਿਨ ਦਾ ਪੁਲਿਸ ਦਾ ਰਿਮਾਂਡ ਦਿੱਤਾ ਹੈ ਔਰ ਦੂਸਰਾ ਸਾਥੀ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ।